ਸਤੰਬਰ ਮਹੀਨੇ ਦੀ ਪੈਨਸ਼ਨ ਕਿਹੜੇ ਲੋਕਾਂ ਨੂੰ ਨਹੀਂ ਮਿਲੇਗੀ, ਨਵੇਂ ਰੂਲ ਲਾਗੂ ਹੋ ਚੁੱਕੇ ਨੇ। ਸਾਰੀ ਜਾਣਕਾਰੀ ਤੁਹਾਨੂੰ ਡਿਟੇਲ ਦੇ ਵਿੱਚ ਦੇਣ ਜਾ ਰਹੇ ਹਾਂ। ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਹੈ, ਜੇਕਰ ਉਹ ਤੁਸੀਂ ਨਹੀਂ ਦੱਬਿਆ ਤਾਂ ਉਸ ਨੂੰ ਆਲ ਤੇ ਜ਼ਰੂਰ ਦੱਬ ਲਿਓ, ਤਾਂ ਜੋ ਅਸੀਂ ਜੋ ਵੀ ਕੋਈ ਨਵੀਂ ਜਾਣਕਾਰੀ ਲੈ ਕੇ ਆਉਂਦੇ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਚਲੋ ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ। ਤਾਂ ਸਤੰਬਰ ਮਹੀਨੇ ਦੀ ਪੈਨਸ਼ਨ ਬਾਰੇ ਗੱਲ ਕਰ ਰਹੇ ਹਾਂ, ਤਾਂ 2 ਮਿੰਟ ਕੱਢ ਕੇ ਸਾਰੀ ਵੀਡੀਓ ਜ਼ਰੂਰ ਸੁਣ ਲਿਓ। ਤਾਂ ਅਗਸਤ ਮਹੀਨੇ ਦੀਆਂ ਪੈਨਸ਼ਨਾਂ ਜਿਹੜੀਆਂ ਉਹ ਜਾਰੀ ਹੋ ਚੁੱਕੀਆਂ ਨੇ। ਜੇਕਰ ਤੁਹਾਡੀ ਪੈਨਸ਼ਨ ਨਹੀਂ ਆਈ ਤਾਂ ਆਪਣਾ ਜ਼ਿਲ੍ਹਾ ਜ਼ਰੂਰ ਦੱਸ ਦੇਣਾ, ਉਸ ਦੇ ਬਾਰੇ ਵੀ ਅੱਗੇ ਵੀਡੀਓ ਹੈ ਜਿਹੜੀ ਤਾਂ ਉਹ ਬਣਾਵਾਂਗੇ। ਤਾਂ ਹੁਣ ਚੱਲਦੇ ਹਾਂ, ਜਿਹੜੀਆਂ ਚਾਰ ਮੇਨ ਅਪਡੇਟ ਨੇ, ਨਵੇਂ ਰੂਲ ਲਾਗੂ ਹੋਏ ਨੇ ਚਾਰ, ਉਸ ਦੇ ਬਾਰੇ ਗੱਲ ਕਰ ਰਹੇ ਹਾਂ। ਪਹਿਲੀ ਗੱਲ ਕਰਦੇ ਹਾਂ ਕਿ ਨੰਬਰ 1 ਤੇ ਹੈ ਕਿ ਉਹ ਲੋਕ ਜਿਨ੍ਹਾਂ ਲੋਕਾਂ ਨੇ ਪਿਛਲੇ 6 ਮਹੀਨਿਆਂ ਤੋਂ ਪੈਨਸ਼ਨ ਜਿਹੜੀ ਉਹ ਬੈਂਕ ਦੇ ਵਿੱਚ ਜਾ ਕੇ ਨਹੀਂ ਕਢਵਾਈ, ਤਾਂ ਉਹਨਾਂ ਦੀ ਪੈਨਸ਼ਨ ਹੈ ਜਿਹੜੀ ਉਹ ਸਤੰਬਰ ਮਹੀਨੇ ਦੀ ਪੈਨਸ਼ਨ ਨਹੀਂ ਭੇਜੀ ਜਾਵੇਗੀ, ਤਾਂ ਇਹ ਨੋਟ ਕਰ ਲਿਓ। ਤਾਂ ਦੂਜੀ ਗੱਲ ਕਰਦੇ ਹਾਂ ਆਪਾਂ ਕਿ 2 ਨੰਬਰ ਤੇ ਹੈ ਕਿ ਜਿਨ੍ਹਾਂ ਲੋਕਾਂ ਨੇ eKYC ਨਹੀਂ ਕਰਵਾਈ, ਤਾਂ ਕਈ ਲੋਕਾਂ ਨੇ ਅੰਗੂਠਾ ਲਾ ਕੇ ਆਪਣੀ ਵੈਰੀਫਿਕੇਸ਼ਨ ਹੈ ਜਿਹੜੀ ਉਹ ਨਹੀਂ ਕਰਵਾਈ, ਤਾਂ ਉਹ ਜ਼ਰੂਰ ਕਰਵਾ ਲਿਓ। ਲਗਭਗ ਉਹ ਸਾਰਿਆਂ ਨੇ ਕਰਵਾਈ ਹੈ, ਜੇਕਰ ਨਹੀਂ ਕਰਵਾਈ ਤਾਂ ਜ਼ਰੂਰ ਕਰਵਾ ਲਿਓ, ਨਹੀਂ ਸਤੰਬਰ ਮਹੀਨੇ ਦੀ ਪੈਨਸ਼ਨ ਹੈ ਜਿਹੜੀ ਉਹ ਨਹੀਂ ਮਿਲੇਗੀ। ਨੰਬਰ 3 ਤੇ ਗੱਲ ਕਰਦੇ ਹਾਂ ਹੁਣ, ਇਹ ਬਹੁਤ ਜ਼ਰੂਰੀ ਹੈ ਕਿ ਨੰਬਰ 3, ਜਿਨ੍ਹਾਂ ਲੋਕਾਂ ਨੇ ਗਲਤ ਤਰੀਕੇ ਪੈਨਸ਼ਨ ਹੈ ਜਿਹੜੀ ਆਪਣੀ ਲਵਾਈ ਸੀ, ਕਿਸੇ ਨੂੰ ਰਿਸ਼ਵਤ ਦੇ ਕੇ, ਪੈਸੇ ਦੇ ਕੇ, ਤਾਂ ਗਲਤ ਤਰੀਕੇ ਪੈਨਸ਼ਨ ਲਵਾਈ ਸੀ, ਤਾਂ ਉਹਨਾਂ ਦੀ ਪੈਨਸ਼ਨ ਵੀ ਹੁਣ ਬੰਦ ਹੋ ਜਾਵੇਗੀ। ਸਤੰਬਰ ਮਹੀਨੇ ਦੀ ਪੈਨਸ਼ਨ ਹੈ ਜਿਹੜੀ ਤਾਂ ਉਹ ਨਹੀਂ ਮਿਲੇਗੀ। ਅੱਗੇ ਗੱਲ ਕਰਦੇ ਹਾਂ ਨੰਬਰ 4 ਤੇ। ਇਸ ਦੇ ਵਿੱਚ ਕੀ ਹੈ ਕਿ ਜਿਹੜੇ ਲੋਕਾਂ ਨੇ ਆਪਣੀ ਆਮਦਨ ਘੱਟ ਵਿਖਾ ਕੇ ਪੈਨਸ਼ਨ ਲਵਾਈ ਸੀ, ਪਰ ਉਹਨਾਂ ਦੀ ਆਮਦਨ ਜ਼ਿਆਦਾ ਸੀ, ਤਾਂ ਉਹਨਾਂ ਦੀ ਪੈਨਸ਼ਨ ਵੀ ਹੁਣ ਬੰਦ ਹੋ ਜਾਵੇਗੀ। ਤੇ ਸਤੰਬਰ ਮਹੀਨੇ ਦੀ ਪੈਨਸ਼ਨ ਕਦੋਂ ਆਵੇਗੀ, ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਫਿਲਹਾਲ ਇੰਨਾ ਹੀ।